ਅਹ ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ? ਠੀਕ ਠਾਕ ਹੋ? ਮੈਂ ਤੁਹਾਡਾ ਆਪਣਾ ਰਾਜਾ ਵੜਿੰਗ। ਅੱਜ ਇਹ ਜਿਹੜੀ ਵੀਡੀਓ ਹੈ Gidderbaha ਦੇ ਲੋਕਾਂ ਦੇ ਵਾਸਤੇ ਆ ਔਰ ਤੁਹਾਨੂੰ ਦੱਸਣਾ ਚਾਹੁੰਦਾ ਹਾਂ Gidderbaha ਦੇ ਤਮਾਮ ਸਾਥੀਆਂ ਨੂੰ, ਪਿੰਡਾਂ ਵਾਲਿਆਂ ਨੂੰ ਕਿ ਭਾਈ ਜਿਹੜੇ ਆਪਾਂ ਕੋਠੇ ਲਿਖੇ ਸੀ, ਬਾਰਾਂ ਤੇਰਾਂ ਹਜ਼ਾਰ ਕੋਠਾ ਜਿਹੜਾ ਲਿਸਟਾਂ 'ਚ ਨਾਮ ਸੀਗੀਆਂ, ਉਹ ਆਦਰਨੀਆ ਝਾੜੂ ਸਰਕਾਰ ਨੇ ਔਰ ਉਹਨਾਂ ਦੇ ਅਹਿਲਕਾਰਾਂ ਨੇ ਜਿਹੜੇ ਉਹ ਸਾਰੇ ਦੇ ਸਾਰੇ ਜਿਹੜੇ ਕੋਠੇ ਆ ਉਹ ਕੈਂਸਲ ਕਰਤੇ ਆ ਔਰ ਉਹ ਸਾਰੇ ਖਾਰਜ ਕਰਤੇ ਜਿਨ੍ਹਾਂ ਦੇ ਵੀ ਨਾਂ ਸੀ, ਚਾਹੇ ਉਹ ਸਾਡਾ ਸੀ, ਕੋਈ ਬਗਾਨਾ ਸੀ, ਕਿਉਂਕਿ ਆਂ ਦੇ ਉਹ ਕੋਠੇ ਲਿਖੇ ਸੀ। ਉਹਦੇ ਵਿੱਚ ਇਹ ਨਹੀਂ ਦੇਖਿਆ ਸੀ ਵੀ ਕਾਂਗਰਸੀ ਕਿਹੜਾ, ਅਕਾਲੀ ਕਿਹੜਾ ਤੇ ਬੀਜੇਪੀ ਵਾਲਾ ਕਿਹੜਾ ਹੈ। ਔਰ ਪੂਰੇ ਪੰਜਾਬ ਦੇ ਚੌਦਾਂ ਹਜ਼ਾਰ ਹੈ, ਇਕੱਲੇ Gidderbaha ਦੇ ਚੌਦਾਂ ਹਜ਼ਾਰ ਸੀ। ਔਰ ਅਹਿਲਕਾਰ ਆਏ, ਨਵੇਂ ਅਹਿਲਕਾਰ, ਇਹਨਾਂ ਨੇ ਉਹ ਕੈਂਸਲ ਕਰਾਤੇ। ਹੁਣ ਆਪਦੇ ਖਾਸਾਂ ਦੇ ਪੰਦਰਾਂ ਪੰਦਰਾਂ ਵੀਹ ਵੀਹ ਜਾਣਿਆਂ ਦੇ ਵੀਹ ਕੋਠੇ, ਮਤਲਬ ਕਿ ਇੱਕ ਪਿੰਡ ਦੇ ਵਿੱਚ ਜਿਹੜੇ ਇਹਨਾਂ ਦੇ ਖਾਸ ਹੈ, ਉਹਨਾਂ ਦੇ ਫੋਟੋਆਂ ਕਰਕੇ ਲਿਖ ਰਹੇ ਨੇ ਇਹ। ਸੋ ਤੁਹਾਨੂੰ ਸਾਰਿਆਂ ਨੂੰ ਭੁੱਲ ਗਏ ਜਿਨ੍ਹਾਂ ਨੇ ਵੋਟਾਂ ਪਾਈਆਂ ਇਹਨਾਂ ਨੂੰ। ਹੁਣ ਵੀਹ ਕੋਠੇ ਵਾਲੇ ਹੀ ਨਹੀਂ ਇਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ ਜਿਨ੍ਹਾਂ ਦੀਆਂ ਫੋਟੋਆਂ ਲੈ ਰਹੇ ਹੈ। ਸੋ ਇਸ ਗੱਲ ਤੇ ਗੌਰ ਫਰਮਾਓ ਔਰ ਮੈਂ ਇਸ ਮਸਲੇ ਦੇ ਮੁਤੱਲਕ ਮਾਨਯੋਗ ਹਾਈ ਕੋਰਟ ਦੇ ਵਿੱਚ ਜਾ ਰਿਹਾ ਹਾਂ ਔਰ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾ ਕੇ ਕੋਸ਼ਿਸ਼ ਕਰਾਂਗੇ ਇਹਨਾਂ ਨੂੰ ਰੋਕਣ ਦੀ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਆਹ ਇਹਨਾਂ ਦੀ ਅਸਲੀਅਤ ਹੈ। Gidderbaha ਵਾਲਿਆਂ ਨੇ ਵੱਡੇ ਫਰਕ ਦੇ ਨਾਲ ਆਮ ਆਦਮੀ ਪਾਰਟੀ ਨੂੰ ਜਿਤਾਇਆ ਤੇ ਖਾਸ ਕਰਕੇ ਗਰੀਬਾਂ ਨੂੰ ਆਹ ਤੋਹਫਾ ਜਿਹੜੀ ਹੈ ਝਾੜੂ ਸਰਕਾਰ ਨੇ ਦਿੱਤਾ ਹੈ। ਸੋ ਤੁਹਾਡਾ ਧੰਨਵਾਦ ਤੁਹਾਡੀ ਇਨਫੋਰਮੇਸ਼ਨ ਲਈ। ਤੇ ਇਹਨੂੰ ਵੱਧ ਤੋਂ ਵੱਧ Gidderbaha ਸ਼ੇਅਰ ਕਰੋ ਤੇ ਲੋਕਾਂ ਨੂੰ ਦੱਸੋ। ਸਾਰੇ ਪਿੰਡਾਂ ਵਾਲੇ ਆਪਣੇ ਸਾਥੀਆਂ ਨੂੰ ਮੇਰੀ ਬੇਨਤੀ ਹੈ। ਧੰਨਵਾਦ।